ਆਂਟੀ, ਇੱਧਰ ਦੇਖਿਓ, ਇੱਧਰ ਦੇਖਣਾ ਯਾਰ। ਅੰਕਲ ਜੀ, ਹਟ ਜਾ। ਆਂਟੀ, ਇੱਧਰ ਦੇਖਿਓ, ਇੱਧਰ ਦੇਖਿਓ। ਆ ਫੋਨ ਪਿੱਛੇ ਕਰਿਓ। ਚਲੋ ਬਈ, ਚਲੋ।
ਚਲੋ, ਆ ਜਾਓ ਬਈ। ਤਾਈਆਂ, ਤਾਈਆਂ, ਤਾਈਆਂ ਸਰਪੰਚ ਸਾਹਿਬ ਨੂੰ, ਉਹ ਤਾਈਆਂ, ਤਾਈਆਂ, ਤਾਈਆਂ ਮੁਖਤਿਆਰ ਹੇਅਰ ਨੂੰ। ਮੁਖਤਿਆਰ ਸਿੰਘ ਹੇਅਰ, ਕਾਂਗਰਸ party, Congress party, Congress party. Mukhtiar Singh Haier, Mukhtiar Singh Haier, ਗੁਰੂ ਸਾਹਿਬ ਗੁਰੂ ਸਾਹਿਬ। ਸਰਪੰਚ ਸਾਡਾ ਜਿੱਤ ਗਿਆ।
ਮੁਖਤਿਆਰ ਸਿੰਘ ਹੇਅਰ।
ਹੈਲੋ।
ਮੁਖਤਿਆਰ ਸਿੰਘ ਹੇਅਰ।
ਮੁਖਤਿਆਰ ਜੀ, ਅੱਜ ਜਿਹੜਾ ਹੈਗਾ ਵੋਟਰਾਂ ਸਪੋਟਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਵੱਡੀ ਜਿੱਤ ਤੋਂ ਬਾਅਦ, ਕੀ ਕਹਿਣਾ ਚਾਹੋਗੇ?
ਮੈਂ ਇਹ ਵੋਟਰਾਂ ਸਪੋਰਟਰ ਨਹੀਂ, ਮੇਰੇ ਭਰਾ ਭੈਣ ਭਰਾ ਹੀ ਆ ਸਾਰੇ। ਇਹ ਜਦੋਂ ਮੇਰੀ ਕੋਈ ਇਲੈਕਸ਼ਨ ਆਉਂਦੀ ਆ, ਇਹਨਾਂ ਨੂੰ ਇੱਕ ਇਸ਼ਾਰੇ ਦੀ ਲੋੜ ਹੁੰਦੀ ਹੈ ਵੀ ਆਪਾਂ ਇਕੱਠੇ ਹੋਈਏ ਤੇ ਕੀ ਆਪਾਂ ਇਹ ਕਰਨਾ ਚਾਹੀਦਾ ਆਪਾਂ ਨੂੰ। ਇਲੈਕਸ਼ਨ ਦੀ ਕੋਈ ਜੇ ਸਾਡੀ ਡਿਊਟੀ ਲੱਗਦੀ ਕਿਸੇ ਪਾਸਿਓਂ ਵੀ, ਮੈਂ ਵੀ ਤਕਰੀਬਨ ਪੈਂਤੀ ਸਾਲ ਤੋਂ ਸਿਆਸਤ ਵਿੱਚ ਹੈਗਾ ਆ, ਸ਼ੁਰੂ ਤੋਂ ਇਲੈਕਸ਼ਨਾਂ ਲੜਦੇ ਆਉਂਦੇ ਆ ਤੇ ਪ੍ਰਮਾਤਮਾ ਇਹਨਾਂ ਦੀ ਬਦੌਲਤ ਹੀ ਮੈਨੂੰ ਸਫਲਤਾ ਮਿਲਦੀ ਰਹੀ ਆ। ਮੈਂ ਇਹਨਾਂ ਦਾ ਇਹ ਮੇਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਬਹੁਤ ਵੱਡੀ ਲੀਡ ਨਾਲ ਚਾਰ ਪੰਜ ਦਿਨ ਦੇ ਵਿੱਚ ਮਿਹਨਤ ਵੀ ਕੁਛ ਕਰਨੀ ਜਿਹੜੀ ਬੜਾ ਮੁਸ਼ਕਿਲ ਹੁੰਦਾ ਆ। ਇਹ ਟੀਮਾਂ ਪਿੰਡ ਪਿੰਡ ਘੁੰਮਦੀਆਂ ਰਹੀਆਂ ਸਾਡੀਆਂ, ਪਿੰਡ ਪਿੰਡ ਜਾ ਕੇ ਲੋਕਾਂ ਦੇ ਕੋਲੋਂ ਵੋਟਾਂ ਵੋਟਾਂ ਮੰਗਦੀਆਂ ਰਹੀਆਂ, ਪਰ ਇਹਨਾਂ ਦੀ ਮਿਹਨਤ ਦਾ ਅੱਜ ਫਲ ਜ਼ਰੂਰ ਸਾਨੂੰ ਮਿਲਿਆ ਹੈ।
ਅ, ਸਰ, ਉਸ ਦਿਨ ਬਲਾਕ ਸੰਮਤੀ ਦੀ ਜਿਹੜੀ ਪ੍ਰੋਬਲਮ ਆਈ ਸੀ ਇੱਕ ਵਜੇ, ਅ, ਸਰਕਾਰ ਨੂੰ ਆਖਰ ਝੁਕਣਾ ਪਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੇਰੀ ਤਾਂ ਕਾਊਂਟਿੰਗ ਪੰਜ ਵਜੇ ਖਤਮ ਹੋ ਗਈ ਸੀਗੀ। ਉਹਦੇ ਵਿੱਚ ਮੈਨੂੰ ਮਤਲਬ ਸਾਡੀਆਂ ਵੋਟਾਂ ਗਿਣੀਆਂ ਗਈਆਂ ਸੀਗੀਆਂ, ਸਾਰਾ ਕੰਮ ਕੰਪਲੀਟ ਹੋ ਗਿਆ ਸੀ। ਤੇ ਪ੍ਰਭਜੋਤ ਸੰਘਾ ਜਿਹੜੀ ਸੰਮਤੀ ਸਾਡੀ ਅੱਧੀ ਜ਼ੋਨ ਦੀ ਸੰਮਤੀ ਸੀਗੀ, ਉਹਦੇ ਵਿੱਚ ਬਾਰਾਂ ਵੋਟਾਂ ਦੇ ਨਾਲ ਫਰਕ ਨਾਲ ਜਿੱਤੇ ਸੀਗੇ, ਜਿਹਦੇ ਵਿੱਚ ਜਿਹੜਾ ਵਿਰੋਧੀ ਧਿਰ ਦਾ ਉਮੀਦਵਾਰ ਸੀਗਾ ਉਹਨਾਂ ਦੇ ਪਿੰਡੋਂ ਜੋਰਾਵਰ ਸਿੰਘ, ਉਹਨਾਂ ਨੇ ਉਹਨਾਂ ਨੂੰ ਜੱਫੀਆਂ ਪਾ ਕੇ ਵਧਾਈਆਂ ਵੀ ਦੇ ਦਿੱਤੀਆਂ ਸੀ। ਪਰ ਕੁਝ ਸ਼ਰਾਰਤੀ ਲੋਕ ਹੁੰਦੇ ਆ ਪਿੰਡਾਂ ਦੇ ਵਿੱਚ, ਉਹਨਾਂ ਨੇ ਸ਼ਰਾਰਤ ਕੀਤੀ ਇਹੋ ਜਿਹੀ ਕਿ ਇਹਨਾਂ ਦੀ ਰੀਕਾਊਂਟਿੰਗ ਕਰਵਾਉਣੀ ਚਾਹੀਦੀ ਆ। ਐਪਲੀਕੇਸ਼ਨ ਦੇ ਦਿੱਤੀ ਐਸ ਡੀ ਐਮ ਸਾਹਿਬ ਨੂੰ, ਛੇ ਸੌ ਪੰਜ ਵਿੱਚ ਪਾਈ ਰੱਖਿਆ ਸਾਰੀ ਰਾਤ। ਉਹ ਵਿਚਾਰੇ ਬਹੁਤ ਸ਼ਰੀਫ ਅਫਸਰ, ਮੈਂ ਉਹਨਾਂ ਨੂੰ ਮੰਨਦਾ ਵੀ ਬਹੁਤ ਜ਼ਿਆਦਾ ਸਾਊ ਬੰਦੇ ਆ, ਪਰ ਸਾਨੂੰ ਵਿਸ਼ਵਾਸ ਦਵਾਇਆ ਸਾਰੀ ਪੁਲਿਸ ਪ੍ਰਸ਼ਾਸਨ ਨੇ ਵੀ ਅਸੀਂ ਤੁਹਾਡੇ ਨਾਲ ਧੱਕਾ ਨਹੀਂ ਹੋਣ ਦੇ। ਕੋਸ਼ਿਸ਼ ਇਹਨਾਂ ਦੀ ਇਹੀ ਆ ਵੀ ਤੁਹਾਡੇ ਨਾਲ ਧੱਕਾ ਕਰਨਗੇ ਇਹ, ਪਰ ਅਸੀਂ ਤੁਹਾਡੇ ਨਾਲ ਧੱਕਾ ਨਹੀਂ ਹੋਣ, ਸਾਡੇ ਤੇ ਤੁਸੀਂ ਆਸ ਰਹਿ ਕੇ ਰੱਖੋ। ਪਰ ਅਸੀਂ ਉਹਨਾਂ ਦੀ ਵੇਟ ਕੀਤੀ ਸਾਰਾ ਰਾਤ, ਤਿੰਨ ਤੋਂ ਚਾਰ ਵਾਰੀ ਉਹਦੀ ਕਾਊਂਟਿੰਗ ਕਰਵਾਈ ਗਈ ਦੁਬਾਰਾ ਦੁਬਾਰਾ, ਪਰ ਫਿਰ ਵੀ ਸਾਡਾ ਵੀਰ ਪ੍ਰਭਜੋਤ ਸੰਘਾ ਜੋ ਮਿਹਨਤੀ ਮੇਰੇ ਵਾਂਗੂ ਵੀ ਮਿਹਨਤ ਕਰਦਾ ਬਹੁਤ ਜ਼ਿਆਦਾ, ਤੇ ਉਹਨੂੰ ਜਿੱਤ ਪ੍ਰਾਪਤ ਹੋਈ ਹੈ।
ਮੁਖਤਿਆਰ ਜੀ, ਹੁਣ ਕਿਹੜੇ ਕੰਮਾਂ ਨੂੰ ਲੈ ਕੇ ਜਿਹੜਾ ਹੈਗਾ ਅੱਗੇ ਤੁਰੇ ਹੋ?
ਅਸੀਂ ਜੀ ਅਸੀਂ ਜੋ ਵਿਕਾਸ ਦੇ ਕੰਮ ਜੋ ਮਤਲਬ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਗ੍ਰਾਂਟਾਂ ਆਉਂਦੀਆਂ, ਉਹ ਪਿੰਡਾਂ ਦੇ ਵਿੱਚ ਜਿਹੜੀ ਜਿਹੜੀ ਸਰਪੰਚਾਂ ਨੂੰ ਜ਼ਰੂਰਤ ਹੋਊਗੀ, ਜਿਸ ਤਰ੍ਹਾਂ ਸਾਨੂੰ ਡਿਮਾਂਡ ਕਰਨਗੇ, ਮਤੇ ਪਾ ਕੇ ਦੇਣਗੇ, ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਹਰ ਹਾਲਤ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ।
ਕੀ ਵੋਟਰਾਂ ਨੂੰ ਕਹਿਣਾ ਚਾਹੋ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਇਹ ਤਾਂ ਆਪਾਂ ਮੋਰਚਾ ਫਤਿਹ ਕਰ ਲਿਆ, ਕਿਲ੍ਹਾ ਇੱਕ ਢਾਹ ਤਾ ਆ, ਜਿਹਨੂੰ ਨੂਰਪੁਰ ਦਾ ਕਿਲ੍ਹਾ ਕਹਿੰਦੇ ਸੀ, ਉਹਨਾਂ ਨੇ ਢਾਇਆ ਆ। ਤੇ ਪਰ ਹੁਣ ਦੋ ਹਜ਼ਾਰ ਸਤਾਈ ਵਾਲਾ ਮੈਂ ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਅੱਜ ਤੋਂ ਹੀ ਇੱਕ ਦਿਨ ਦਿਨ ਰਾਤ ਕਰੀਏ ਤੇ ਸਾਰੇ ਆਪਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਆਪਾਂ ਜੇ ਇਹਨਾਂ ਨੂੰ ਚੱਲਦੇ ਕਰਨਾ, ਆਪਾਂ ਨੂੰ ਸਾਰਿਆਂ ਨੂੰ ਮਿਹਨਤ ਕਰਨ ਦੀ ਲੋੜ ਆ ਤੇ ਜ਼ਰੂਰ ਅਸੀਂ ਸਫਲਤਾ ਲਵਾਂਗੇ। ਡਾਕਟਰ ਨਵਜੋਤ ਸਿੰਘ ਦਹੀਆ ਜੀ ਨੂੰ ਆਪਣੀ ਪੂਰੀ ਕਾਮਯਾਬੀ ਕਰਾਵਾਂਗੇ।
ਅ, ਪੰਜਾਬ ਦੇ ਵਿੱਚ ਅ, ਫਿਰ ਤੋਂ ਇੱਕ ਵਾਰ ਕਾਂਗਰਸ ਨੂੰ ਜਨਤਾ ਵੱਲੋਂ ਵੱਡਾ ਹੁੰਗਾਰਾ ਮਿਲਿਆ ਜੀ, ਤੇ ਦੂਸਰੀ ਗੱਲ ਇਹ ਹੈ ਕਿ ਮੈਡਮ ਕਹਿੰਦੀ ਸੀਗੀ ਕਿ ਇਹ ਸੈਮੀ
ਰਿਜ਼ਲਟ ਤਾਂ ਤੁਹਾਡੇ ਸਾਹਮਣੇ ਆ, ਮੈਡਮ ਨੂੰ ਦੇਖ ਲੈਣੇ ਚਾਹੀਦੇ ਆ। ਮੈਂ ਕਹਿੰਦਾ ਹੁਣ ਹੀ ਮੈਡਮ ਨੂੰ ਮਾੜੀ ਮੋਟੀ ਅਕਲ ਆ ਜਾਵੇ, ਇਹ ਲੋਕਾਂ ਦੇ ਕੰਮ ਕਰਾਵੇ। ਜੇ ਕੰਮ ਕਰਾਏ ਹੁੰਦੇ ਲੋਕ ਉਹਦਾ ਸਾਥ ਨਾ ਦਿੰਦੇ। ਉਹਨੂੰ ਤਾਂ ਸਿਰਫ ਆਪਦਾ ਮੇਕਅਪ ਕਰਕੇ ਪਾਰਲਰ ਵਾਲੀ ਸਵੇਰੇ ਸੱਦ ਲੈਂਦੀ ਆ, ਟੱਬੂ ਟੱਬੂ ਕਰਦੀ ਤੁਰੇ ਫਿਰਦੇ ਆ ਕਦੇ ਕਿਸੇ ਪਾਸੇ ਕਦੇ ਪਾਸੇ, ਪਰ ਲੋਕ ਇਹ ਨਹੀਂ ਦੇਖਦੇ, ਲੋਕੀ ਤਾਂ ਇਹ ਤੁਹਾਡੇ ਕੰਮ ਪਸੰਦ ਕਰਦੇ।
Thank you, ਸ਼ੁਕਰੀਆ।